ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦੁੱਧ ਵਧਾਉਣ ਦਾ ਨੁਕਤਾ। ਨੁਕਤਾ ਬਹੁਤ ਛੋਟਾ ਹੈ, ਜਮਾਂ ਬਿਲਕੁਲ ਮੁਫਤ ਦਾ ਨੁਕਤਾ ਹੈ। ਆਪਣੇ ਘਰੇ ਆਮ ਹੀ ਨੁਕਤਾ ਅਜਮਾਉਣ ਵਾਸਤੇ ਚੀਜ਼ ਹੈਗੀ ਆ, ਜਮਾਂ ਬਿਲਕੁਲ ਮੁਫਤ ਦਾ ਨੁਕਤਾ ਹੈ। ਕਈ ਵੀਰਾਂ ਨੇ ਯਕੀਨ ਵੀ ਨਹੀਂ ਕਰਨਾ ਵੀ ਬਾਈ ਤਾਂ ਐਵੇਂ ਮਰੀ ਜਾਂਦਾ, ਪਰ ਇਹ ਗੱਲ ਸੱਚ ਹੈ। ਕਿਉਂ ਸੱਚ ਹੈ? ਜਿਹੜੇ ਆਪਣੇ ਪਸ਼ੂਆਂ ਵਾਲੇ ਡਾਕਟਰ ਆ ਨਾ, ਮਾਹਰ ਡਾਕਟਰ ਹੈ, ਉਹਨਾਂ ਨੇ ਇਹ ਚੀਜ਼ ਦੱਸੀ ਆ। ਮੈਂ ਆਪਦੇ ਕੋਲੋਂ ਨਹੀਂ ਇਹ ਚੀਜ਼ ਬਣਾਈ ਗਈ, ਡਾਕਟਰਾਂ ਦੇ ਵਿਚਾਰ ਸੁਣੇ ਸੀ, ਡਾਕਟਰਾਂ ਨੇ ਦੱਸਿਆ ਸੀਗਾ ਵੀ ਇਸ ਚੀਜ਼ ਦੇ ਨਾਲ ਦੁੱਧ ਵਧੂਗਾ ਹੀ ਵਧੂਗਾ। ਕਿਹੜੀ ਚੀਜ਼ ਹੈ? ਆਮ ਆਪਣੇ ਘਰੇ ਮਿਲਣ ਵਾਲੀ ਚੀਜ਼ ਹੈ, ਫ੍ਰੀ ਦੀ ਚੀਜ਼ ਹੈ, ਪਾਣੀ। ਜੇ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁੱਧ ਵਾਲੇ ਪਸ਼ੂ ਦੇ ਕੋਲੇ, ਦੁੱਧ ਵਾਲੇ ਕੀ, ਆਪਾਂ ਨੂੰ ਆਮ ਤਾਂ ਹਮੇਸ਼ਾ ਹਰ ਪਸ਼ੂ ਕੋਲੇ ਪਾਣੀ ਹੋਣਾ ਜ਼ਰੂਰੀ ਹੈ, ਕਿਉਂਕਿ ਡਾਕਟਰ ਸਾਹਿਬਾਨ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਪਸ਼ੂ 42 ਵਾਰ ਪਾਣੀ ਪੀਂਦਾ। ਜੇ ਸਿਆਲ ਹੈ ਤਾਂ ਕੋਸਾ ਪਾਣੀ ਚਾਹੀਦਾ, ਤੇ ਜੇ ਗਰਮੀਆਂ ਹੈ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਠੰਡਾ ਪਾਣੀ ਪੀਂਦੇ ਤੇ ਪਸ਼ੂ ਵੀ ਠੰਡਾ ਪੀਣਗੇ, ਹਨਾ। ਤੇ ਸਿਆਲਾਂ 'ਚ ਆਪਾਂ ਤੋਂ ਠੰਡਾ ਪਾਣੀ ਪੀਤਾ ਨਹੀਂ ਜਾਂਦਾ ਤੇ ਪਸ਼ੂਆਂ ਤੋਂ ਵੀ ਨਹੀਂ ਪੀਤਾ ਜਾਂਦਾ, ਤੇ ਆਮ ਇਹ ਤਾਂ ਨਾਰਮਲ ਗੱਲ ਹੀ ਹੈ। ਤੇ ਕਰਨਾ ਕੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪਸ਼ੂ ਦੇ ਕੋਲੇ ਪਾਣੀ ਹੋਣਾ ਜ਼ਰੂਰੀ ਹੈ। ਚਲੋ ਰਾਤ ਨੂੰ ਚੱਕ ਦਿਓ, ਕਿਉਂਕਿ ਦਿਨੇ ਆਪਾਂ ਕੋਲੇ ਫਿਰਦੇ ਰਹਿੰਦੇ ਆ, ਕਦੇ ਡੁੱਲਦਾ ਕਰਦਾ ਪਾਣੀ, ਹਨਾ, ਜਾਂ ਜੁਗਾੜ ਹੀ ਉਹੋ ਜਿਹਾ ਕਰਿਆ ਜਾਵੇ ਵੀ ਪਾਣੀ ਡੁੱਲੇ ਨਾ, ਹਰ ਵਕਤ ਪਾਣੀ ਕੋਲੇ ਰਵੇ। ਪਰ ਇੰਨਾ ਜ਼ਰੂਰ ਗੌਰ ਕਰਨੀ ਆ ਵੀ ਪਾਣੀ ਜਿਹੜਾ ਕੋਲੇ ਰੱਖਣਾ ਉਹ ਹਮੇਸ਼ਾ ਉਹ ਪਾਣੀ ਸੱਜਰਾ ਪਾਣੀ ਹੋਵੇ। ਉਹ ਪਾਣੀ ਨੂੰ ਬਦਲ ਕੇ ਜ਼ਰੂਰ ਸਵੇਰ ਸ਼ਾਮ, ਸ਼ਾਮ ਨੂੰ ਚੱਕਣ ਦਾ ਮਤਲਬ ਕੀ ਆ ਵੀ ਉਹ ਪਾਣੀ ਆਪਾਂ ਚੱਕਾਂਗੇ, ਜੇ ਵਧੂਗਾ ਪਾਣੀ ਤਾਂ ਆਪਾਂ ਚੱਕ ਕੇ ਡੋਲ੍ਹ ਕੇ ਨਵਾਂ ਤਾਜ਼ਾ ਪਾਣੀ ਧਰਾਂਗੇ, ਤਾਂ ਉਹਦੇ ਵਿੱਚ ਜਲਬ ਨਹੀਂ ਜੰਮਦੀ, ਹਨਾ। ਜੇ ਜਲਬ ਜੰਮੂਗੀ, ਉਹ ਵੀ ਖਰਾਬ ਕਰਦੀ ਹੈਗੀ। ਤੇ ਡਾਕਟਰ ਸਾਹਿਬਾਨਾਂ ਦੀ ਗੱਲ ਆ, ਪਹਿਲਾਂ ਵੀ ਆਪਾਂ ਕਰੀ ਆ ਵੀ 24 ਘੰਟੇ ਦੇ ਵਿੱਚ 42 ਵਾਰ ਦਾ ਪਸ਼ੂ ਪਾਣੀ ਪੀਂਦਾ, ਤਾਂ ਕਰਕੇ ਪਸ਼ੂ ਦੇ ਕੋਲੇ ਹਰ ਵਕਤ ਪਾਣੀ ਹੋਣਾ ਜ਼ਰੂਰੀ ਹੈ। ਡਾਕਟਰ ਸਾਹਿਬਾਨ ਦੱਸਦੇ ਆ ਵੀ ਪਾਣੀ ਪੀਣ ਦੇ ਨਾਲ ਹੀ ਸਿਰਫ ਪਸ਼ੂ 1.5 ਲੀਟਰ ਤੋਂ 2 ਲੀਟਰ ਤੱਕ ਦੁੱਧ ਵਧੂਗਾ। ਇਹ ਡਾਕਟਰ ਸਾਹਿਬਾਨਾਂ ਦੀ ਗਾਰੰਟੀ ਹੈ। ਕਹਿੰਦੇ ਜੇ ਆਪਾਂ ਹਰ ਵਕਤ ਪਸ਼ੂ ਦੇ ਕੋਲੇ ਪਾਣੀ ਰੱਖਾਂਗੇ ਤਾਂ 1.5 ਲੀਟਰ ਤੋਂ 2 ਲੀਟਰ ਦੇ ਤੱਕ ਪਸ਼ੂ ਦੁੱਧ ਜ਼ਰੂਰ ਵਧੂਗਾ। ਜੇ ਨੁਕਤਾ ਚੰਗਾ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਨੁਕਤਾ ਇਕੱਲਾ ਆਪਾਂ ਸ਼ੇਅਰ ਕਰਾਂਗੇ, ਜਿਹਨੇ ਵੀ ਅਜਮਾਉਣਾ, ਕੋਈ ਪੈਸਾ ਨਹੀਂ ਲੱਗਣਾ ਨੁਕਤੇ ਤੇ, ਮੁਫਤ ਦਾ ਨੁਕਤਾ ਹੈ, ਹਨਾ। ਤੇ ਪਸ਼ੂ ਪਾਲਕਾਂ ਦਾ, ਕਿਸਾਨਾਂ ਦਾ ਭਲਾ ਹੋ ਜਾਊਗਾ, 1.5 ਤੋਂ 2 ਲੀਟਰ ਤੱਕ ਦੁੱਧ ਵਧ ਜਾਊਗਾ। ਇਹ ਮੈਂ ਆਪਦੇ ਕੋਲੋਂ ਨਹੀਂ ਗੱਲ ਦੱਸੀ, ਡਾਕਟਰ ਸਾਹਿਬਾਨਾਂ ਦਾ ਦਾਅਵਾ ਹੈ ਵੀ 1.5 ਲੀਟਰ ਤੋਂ 2 ਲੀਟਰ ਤੱਕ ਸਿਰਫ ਪਾਣੀ ਦੇ ਨਾਲ ਹੀ ਪਸ਼ੂ ਦੁੱਧ ਵਧ ਜਾਊਗਾ। ਕੋਈ ਐਕਸਟਰਾ ਫੀਡ ਦੀ, ਕੋਈ ਕਾਹੇ ਦੀ, ਦਾਣੇ ਦੀ, ਕਾਹੇ ਦੀ ਲੋੜ ਨਹੀਂ। ਉਹਨਾਂ ਉਹ ਐ ਨਾ ਆਖ ਲਿਓ, ਐ ਨਾ ਕਿ ਉਹ ਵੀ ਬਾਈ ਨੇ ਕਹਿਤਾ ਵੀ ਫੀਡ ਨਹੀਂ ਪਾਉਣੀ ਜਾਂ ਦਾਣਾ ਨਹੀਂ ਪਾਉਣਾ। ਉਹ ਪਾਉਣਾ ਰੈਗੂਲਰ, ਜਿਵੇਂ ਆਪਾਂ ਪਾਉਂਦੇ ਆ ਉਵੇਂ ਹੀ ਪਾਉਣਾ। ਉਹਦੇ ਤੋਂ ਲਹਿਦਾ 1.5 ਤੋਂ 2 ਲੀਟਰ ਦੁੱਧ ਵਧਣਾ ਇਸ ਨੁਕਤੇ ਦੇ ਨਾਲ, ਪਾਣੀ ਦੇ ਨਾਲ। ਜੇ ਤੁਹਾਡੇ ਕੋਲ ਕੋਈ ਨੁਕਤਾ ਤਾਂ ਕਮੈਂਟ ਕਰਕੇ ਦੱਸਿਆ ਕਰੋ ਨੁਕਤਾ, ਆਪਾਂ ਨੁਕਤਾ ਦੱਸੀਏ ਤਾਂ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ, ਹਨਾ।
ਹਰ ਵਾਰ ਦੀ ਤਰ੍ਹਾਂ ਮੈਂ ਇਸ ਵੀਡੀਓ 'ਚ ਵੀ ਕਹਿੰਦਾ ਮੈਂ ਕੋਈ ਡਾਕਟਰ ਨਹੀਂ ਜਾਂ ਮੈਂ ਕੋਈ ਵੈਦ ਨਹੀਂਗਾ, ਨਾ ਕੋਈ ਨੁਕਤਾ ਮੈਂ ਆਪਦੇ ਕੋਲ ਤਿਆਰ ਕਰਦਾ। ਮੈਂ ਨੁਕਤੇ ਉਹੀ ਦੱਸਦਾ ਜਿਹੜੇ ਨੁਕਤੇ ਮੇਰੇ ਅਜਮਾਏ ਹੁੰਦੇ ਆ ਜਾਂ ਮੇਰੇ ਆਸੇ-ਪਾਸੇ ਕਿਸੇ ਨੇ ਅਜਮਾਏ ਆ ਜਾਂ ਜਿਹੜੇ ਪੁਰਾਣੇ ਬਜ਼ੁਰਗ ਨੁਕਤੇ ਅਜਮਾਉਂਦੇ ਆ ਉਹਨਾਂ ਤੋਂ ਜਾਂ ਸੋਸ਼ਲ ਮੀਡੀਆ ਤੋਂ ਨੁਕਤਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੁੰਨਾ ਗਾ ਤੇ ਅੱਗੇ ਵੀ ਹਾਜ਼ਰ ਹੁੰਦਾ ਰਹੂੰਗਾ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਧੰਨਵਾਦ ਜੀ।